Good morning, everyone. How are you all? I hope you all are fine at home. Yes, ਬੱਚੋ, what is the day today? Today is Friday and Friday ਨੂੰ ਪੰਜਾਬੀ ਵਿੱਚ ਕੀ ਕਹਿੰਦੇ ਆ? ਸ਼ੁੱਕਰਵਾਰ। ਕਿਹੜਾ ਦਿਨ ਹੈ ਅੱਜ? ਸ਼ੁੱਕਰਵਾਰ। ਐਂਡ ਡੇਟ ਕਿੰਨੀ ਹੈ? 23, month is 10th and year is 2020. Okay, ਤੇ ਸ਼ੁੱਕਰਵਾਰ ਨੂੰ ਆਪਾਂ ਕਿਹੜੇ ਸਬਜੈਕਟ ਦਾ ਕੰਮ ਕਰਦੇ ਆ? ਪੰਜਾਬੀ ਦਾ। So you will take your ਗਿਆਨ ਰੇਸ਼ਮਾ ਸ਼ਬਦ ਬੋਧ book, okay, and you will open page number 21, page number 21. ਅੱਜ ਆਪਾਂ ਤਿੰਨ ਅੱਖਰਾਂ ਵਾਲੇ ਸ਼ਬਦ ਕਰਾਂਗੇ। ਤਿੰਨ ਅੱਖਰਾਂ ਵਾਲੇ ਸ਼ਬਦ, ਓਕੇ। ਤਿੰਨ ਅੱਖਰਾਂ ਵਾਲੇ ਸ਼ਬਦ ਮੀਨਸ ਕਿ ਤਿੰਨਾਂ ਅੱਖਰਾਂ ਨੂੰ ਜੋੜ ਕੇ ਸ਼ਬਦ ਬਣਾਉਣਾ, ਲਾਈਕ ਕੱਕਾ, ਲੱਲਾ, ਮੰਮਾ। ਇੱਥੇ ਕਿੰਨੇ ਅੱਖਰ ਹੈ? 1, 2, 3। ਤਿੰਨਾਂ ਅੱਖਰਾਂ ਨੂੰ ਜੋੜ ਕੇ ਕਿਹੜਾ ਸ਼ਬਦ ਬਣਿਆ ਇੱਥੇ? ਕੱਕਾ, ਲੱਲਾ, ਮੰਮਾ, ਕਲਮ। ਓਕੇ, ਤਾਂ ਇਹ ਕਿਹੜੀ ਪਿਕਚਰ ਬਣੀ ਹੈ? ਕਿਹੜੀ ਚੀਜ਼ ਦੀ ਪਿਕਚਰ ਬਣੀ ਹੈ? ਕਲਮ ਦੀ। ਤਾਂ ਕਲਮ, ਓਕੇ, ਕੱਕਾ, ਲੱਲਾ, ਮੰਮਾ, ਕਲਮ। ਕਲਮ ਕਿਸ ਨੂੰ ਕਹਿੰਦੇ ਆ? ਪੈਨਸਿਲ ਨੂੰ, ਠੀਕ ਹੈ, ਜਿਹਦੇ ਨਾਲ ਤੁਸੀਂ ਲਿਖਦੇ ਹੋ। ਤੇ ਨੈਕਸਟ, ਭਗਤ। ਜਿਹੜਾ ਪਰਮਾਤਮਾ ਦਾ ਨਾਮ ਲੈਂਦਾ, ਉਸ ਨੂੰ ਕੀ ਕਹਿੰਦੇ ਆ? ਭਗਤ, ਠੀਕ ਹੈ। ਜਿਹੜਾ ਪਾਠ ਪੂਜਾ ਕਰਦਾ, ਉਹ ਕੌਣ ਹੁੰਦਾ? ਭਗਤ। ਭੱਬਾ, ਗੱਗਾ, ਤੱਤਾ, ਭਗਤ। ਭੱਬਾ, ਗੱਗਾ, ਤੱਤਾ, ਭਗਤ। The next, ਬਲਦ। ਬੱਬਾ, ਲੱਲੇ ਪੈਰ ਬਿੰਦੀ, ਦੱਦਾ, ਬਲਦ। ਬੱਬਾ, ਲੱਲੇ ਪੈਰ ਬਿੰਦੀ, ਦੱਦਾ, ਬਲਦ। ਬਲਦ ਕੌਣ ਹੁੰਦਾ? ਡੋਮੈਸਟਿਕ ਐਨੀਮਲ, ਠੀਕ ਹੈ, ਜਿਸ ਨੂੰ ਤੁਸੀਂ ਖੇਤਾਂ ਵਿੱਚ ਕੰਮ ਕਰਨ ਲਈ ਲੈ ਕੇ ਜਾਂਦੇ ਹੋ। ਨੈਕਸਟ, ਮਗਰ, ਮਗਰਮੱਛ। ਮੰਮਾ, ਗੱਗਾ, ਰਾਰਾ, ਮਗਰ। ਮੰਮਾ, ਗੱਗਾ, ਰਾਰਾ, ਮਗਰ। The next, ਭਵਨ। ਭਵਨ, ਭੱਬਾ, ਵਾਵਾ, ਨੰਨਾ, ਭਵਨ। ਭਵਨ ਕੀ ਹੁੰਦੀ? ਇੱਕ ਬਹੁਤ ਵੱਡੀ ਬਿਲਡਿੰਗ ਹੁੰਦੀ ਹੈ।
ਭੱਬਾ ਵਾਵਾ ਨੰਨਾ ਭਵਨ। The next, ਕਮਲ। ਕੱਕਾ ਮੰਮਾ ਲੱਲਾ ਕਮਲ। ਕੱਕਾ ਮੰਮਾ ਲੱਲਾ ਕਮਲ। ਕਮਲ ਕੀ ਹੁੰਦਾ? ਇੱਕ ਫੁੱਲ ਹੁੰਦਾ। ਫੁੱਲ ਦਾ ਨਾਮ ਹੈ ਕਮਲ। Okay, once again we will revise. ਕੱਕਾ ਲੱਲਾ ਮੰਮਾ ਕਲਮ, ਭੱਬਾ ਗੱਗਾ ਤੱਤਾ ਭਗਤ, ਬੱਬਾ ਲੱਲੇ ਪੈਰ ਬਿੰਦੀ ਦੱਦਾ ਬਲਦ, ਮੰਮਾ ਗੱਗਾ ਰਾਰਾ ਮਗਰ, ਭੱਬਾ ਵਾਵਾ ਨੰਨਾ ਭਵਨ, ਕੱਕਾ ਮੰਮਾ ਲੱਲਾ ਕਮਲ। ਓਕੇ ਬੱਚੇ, ਤੁਸੀਂ ਵੀ ਇਸ ਨੂੰ ਇਸ ਤਰ੍ਹਾਂ ਹੀ ਰਿਵਾਈਜ਼ ਕਰਨਾ, ਪ੍ਰੈਕਟਿਸ ਕਰਨੀ, ਪੜ੍ਹਨਾ। Thank you, have a nice day.